ਲੁਧਿਆਣਾ ਤੋਂ ਪੈਟਰੋਲਿੰਗ ਡਿਊਟੀ ਉੱਤੇ ਖੰਨਾ ਆਏ ਇੱਕ ਪੁਲਿਸ ਮੁਲਾਜ਼ਮ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਮੁਲਾਜ਼ਮ ਡਿਊਟੀ ਦੌਰਾਨ ਸਹੂਲਤਾਂ ਦੀ ਕਮੀ ਕਾਰਨ ਨਾਰਾਜ਼ਗੀ ਜਤਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਮਿਲੀ ਜਾਣਕਾਰੀ ਮੁਤਾਬਕ ਇਹ ਪੁਲਿਸ ਮੁਲਾਜ਼ਮ ਹਾਈਟੈਕ ਨਾਕੇ ਉੱਤੇ ਡਿਊਟੀ ਕਰ ਰਿਹਾ ਸੀ। ਜਦੋਂ ਉਸਨੇ ਨਾਕੇ ਉੱਤੇ ਮੌਜੂਦ ਕੈਬਨ ਬੰਦ ਦੇਖਿਆ ਤਾਂ ਉਹ ਗੁੱਸੇ ਦੇ ਵਿੱਚ ਆ ਗਿਆ ਤੇ ਆਪਣੀ ਨਾਰਾਜ਼ਗੀ ਵਿਅਕਤ ਕਰਦਿਆਂ ਵੀਡੀਓ ਰਾਹੀਂ ਦਿਲ ਦੀ ਗੱਲ ਕਹੀ। ਬਾਈਟ।
ਪਾਣੀ ਦਾ ਵੀ ਅਰੇਂਜਮੈਂਟ ਹੈ ਨਹੀਂ ਇੱਥੇ, ਪਾਣੀ ਦਾ ਵੀ।
ਆਹੋ, ਆਹ ਦਰਵਾਜ਼ਾ ਤਾਂ ਖੋਲੋ ਵੀ ਮੀਂਹ ਆ ਗਿਆ, ਮੈਂ ਕਿੱਥੇ ਬਵਾਂਗੇ ਆਪਾਂ?
ਆ ਦੇਖੋ ਜੀ, ਸਾਡੇ ਮਹਿਕਮੇ ਦਾ ਹਾਲ ਦੇਖ ਲਓ। ਮੁਲਾਜ਼ਮ ਸਾਡੇ ਹੀ ਖੜ੍ਹੇ ਆ ਸਾਰੇ, ਅਫਸਰ ਵੀ ਸਾਡੇ ਚਲੋ ਵਧੀਆ ਨੇ ਜਿਹੜੇ ਸਾਨੂੰ ਬੰਨ੍ਹ ਦਿੰਦੇ ਆ, ਪਰ ਅਗਾਂਹ ਕੋਈ ਪੁੱਛਦਾ ਨਹੀਂ ਹੈਗਾ। ਅਸੀਂ ਡਿਊਟੀ ਆ ਗਏ ਆ। ਆਹ ਵੇਖੋ ਜੀ, ਸਾਨੂੰ ਇੱਕ ਕੈਬਨ ਤੱਕ ਵੀ ਇਹਨਾਂ ਨੇ ਨਹੀਂ ਖੋਲ੍ਹ ਦਿੱਤਾ ਵੀ ਤੁਸੀਂ ਤੁਹਾਨੂੰ ਬਾਰਿਸ਼ ਆਏਗੀ ਵੀ ਅੰਦਰ ਵੜ ਜਾਓ। ਖੰਨੇ ਵਾਲਿਆਂ ਨਾਲ ਡਿਊਟੀ 'ਤੇ ਮੰਗਾ ਲਈ ਹੈ, ਸਾਡੇ ਅਫਸਰਾਂ ਨੇ ਭੇਜਤਾ ਪਹੁੰਚੋ ਉੱਥੇ, ਹੈਂ ਵੀ ਤੁਹਾਡੀ ਐਬਸੈਂਟ ਲਾ ਦਾਂਗੇ, ਨਾ ਪਹੁੰਚੇ ਐਂ ਕਰਾਂਗੇ। ਮੁਨਸ਼ੀ ਸਾਡੇ ਨਾਲ ਗਲ ਪੈਂਦੇ ਆ, ਐਂ ਬੋਲਦੇ ਆ। ਯਾਰ ਸਾਡੀ ਕਾਹਦੀ ਜ਼ਿੰਦਗੀ ਆ ਕੁੜੀ ਆ ਵੀ,
ਬਹੁਤ ਔਖਾ ਬੋਲਿਆ ਸਾਨੂੰ, ਬਦਤਮੀਜ਼ੀ ਵਰਗਾ ਹੋਏ ਸਿੱਧੇ।
ਇੰਨਾ ਧੱਕਾ।
ਉੱਤੋਂ ਜਿਹੜਾ ਥਾਣੇਦਾਰ ਲੱਗਿਆ ਉਹ ਕਹਿੰਦਾ ਮੈਂ ਘਰੇ ਬੈਠਾ।
ਆਹ ਦੇਖੋ ਰੋਡ 'ਤੇ ਖੜ੍ਹੇ ਆ, ਇਹ ਮੁੰਡੇ ਨਾਕੇ ਦੇ ਨੇ, ਸਾਡੀ ਪੈਟਰੋਲਿੰਗ ਲੱਗੀ ਹੈ, ਸਾਨੂੰ ਕੋਈ ਗੱਡੀ ਨਹੀਂ ਦਿੱਤੀ, ਕੋਈ ਸਾਨੂੰ ਇੰਚਾਰਜ ਨਹੀਂ ਦਿੱਤਾ। ਅਸੀਂ ਆਪ ਦੀ ਗੱਡੀ ਲੈ ਕੇ ਘੁੰਮ ਰਹੇ ਹਾਂ, ਚੌਂਕ ਚੌਂਕ ਲੈ ਕੇ ਆਪਣਾ।
ਸਾਡੀ ਆਪਣੀ ਪੈਟਰੋਲਿੰਗ ਲੱਗੀ ਆ, ਆਪਾਂ ਆਟੋ ਲੈ ਕੇ
ਸਾਡੀ ਪੈਟਰੋਲਿੰਗ ਹੈ, ਇਹਨਾਂ ਦਾ ਨਾਕਾ ਹੈ। ਉਹ ਦੱਸੋ ਵੀ ਇਹ ਕੈਬਨ ਦੇ ਵਿੱਚ ਕਿਹੜਾ ਉਹਨਾਂ ਨੇ ਸੋਨਾ ਰੱਖਿਆ ਜਿਹੜਾ ਇਹ ਕੱਢ ਕੇ ਲੈ ਜਾਣਗੇ?
ਵੀ ਸਰਕਾਰੀ ਗੱਡੀ ਖੜੀ, ਪ੍ਰਾਈਵੇਟ
ਲੁਧਿਆਣਿਓਂ ਡਿਊਟੀ ਆਏ ਨੇ ਸਾਰੇ, ਬਾਰਿਸ਼ ਦਾ ਟਾਈਮ ਹੈ
ਆਏ ਨਹੀਂ, ਉਹ ਆਉਂਦੇ ਨਹੀਂ ਇਹਨਾਂ ਦੇ।
ਤੇ ਇਹ ਕਿੱਥੇ ਰਾਤ ਨੂੰ ਮੀਂਹ ਆ ਗਿਆ, ਹਨੇਰੀ ਆ ਗਿਆ, ਕਿੱਥੇ ਜਾਣਗੇ?
ਪਤਾ ਯਾਰ
ਉਹ ਮਾੜਾ ਮੋਟਾ ਸੋਚਿਆ ਕਰੋ, ਡਿਊਟੀ ਲਾਉਣ ਲੱਗਾ ਸੋਚਿਆ ਕਰੋ ਅਤੇ ਸਾਡਾ ਵੀ ਮਾੜਾ ਮਾੜਾ ਦੇਖਿਆ ਕਰੋ। ਐਬਸੈਂਟ ਲਾਉਣ ਨੂੰ ਤਾਂ ਤੁਸੀਂ ਇੱਕ ਮਿੰਟ ਲਾਉਂਦੇ ਆ, ਹੈਂ। ਇਹ ਮੈਂ ਕੋਈ ਨਹੀਂ, DGP ਤੱਕ ਜਾਊਗੀ ਵੀਡੀਓ। ਐ ਨਹੀਂ ਹੁੰਦਾ। ਤੁਸੀਂ ਲਿਸਟ ਦੇ ਵਿੱਚ ਲਿਖਤਾ ਵੀ ਤੁਹਾਡਾ ਰੋਟੀ ਦਾ ਪ੍ਰੋਵਾਈਡ ਕਰਾਂਗੇ, ਫਲਾਨਾ ਢੀਂਗ ਕਰਾਂਗੇ, ਸਾਨੂੰ ਤਾਂ ਇੱਥੇ ਕੋਈ ਪੁੱਛਦਾ ਨਹੀਂ। ਅਸੀਂ ਜੇ ਘੰਟਾ ਲੇਟ ਹੋ ਜਾਂਦੇ ਹਾਂ, ਮੁਨਸ਼ੀ ਦਬਕੇ ਮਾਰਨ ਲੱਗ ਜਾਂਦਾ। ਉਹ ਸਾਡੀ 55 55 ਸਾਲ ਉਮਰ ਹੋ ਗਈ ਆ, ਅਸੀਂ ਹੁਣ ਦਬਕੇ ਖਾਣ ਵਾਲੇ ਆ? ਇਹ DGP ਸਾਹਿਬ ਨੂੰ ਆਪਾਂ ਪਾਵਾਂਗੇ ਵੀਡੀਓ। ਐ ਨਹੀਂ ਹੁੰਦਾ। ਜਿਹੜੇ ਡਿਊਟੀਆਂ ਲਾ ਰਹੇ ਆ ਥੱਲੇ ਬੈਠੇ, ਉਹ ਤਾਂ ਆਰਾਮ ਨਾਲ ਘਰ ਲਾ ਕੇ ਘਰ ਨੂੰ ਚੱਲ ਜਾਂਦੇ ਆ। ਜਿੱਥੇ ਸਾਨੂੰ ਭੇਜਦੇ ਆ ਉਹ ਸਾਨੂੰ ਪੁੱਛਦਾ ਕੋਈ ਨਹੀਂ। ਐ ਨਹੀਂ ਧੱਕਾ ਹੋਣਾ, ਨਾ ਹੀ ਹੋਣ ਦੇਣਾ, ਸਿੱਧੀ ਗੱਲ ਆ। ਆਹ ਦੇਖੋ, ਜਿੱਥੇ ਨਾਕਾ ਲਾਇਆ ਕੈਬਨ ਬੰਦ ਆ, ਤਾਲਾ ਲੱਗਾ। ਇਹ ਮੁਲਾਜ਼ਮ ਨਾਕੇ 'ਤੇ ਨੇ, ਸਾਡੀ ਪੈਟਰੋਲਿੰਗ ਅਸੀਂ ਦੋ ਲੁਧਿਆਣਿਓਂ, ਅਸੀਂ ਵੀ ਦੋ ਜਣੇ, ਇਹ ਵੀ ਲੁਧਿਆਣਿਓਂ ਆਏ ਨੇ।
ਨਹੀਂ ਕਰ ਸਕਦੇ, ਫਰਾਡ ਨਹੀਂ ਕਰਦੇ, ਠੀਕ ਨਹੀਂ ਕਰਦੇ ਬੰਦੇ
ਜੇ ਅਸੀਂ ਬੋਲਦੇ ਹਾਂ ਫਿਰ ਆਖੋਗੇ ਕਾਮਰੇਡ ਨੇ।
ਸਾਹਿਬ ਵੀ ਜਿੱਥੇ ਡਿਊਟੀ ਲੱਗੀ ਥਾਣੇਦਾਰ ਤੋਂ ਬਿਨਾਂ ਜਿਹੜੇ
ਹਾਂ, ਇੱਥੇ ਕੋਈ ਨਾ ਪਾਣੀ ਦਾ ਪ੍ਰਬੰਧ ਆ, ਨਾ ਕੋਈ ਰੋਟੀ ਦਾ ਪ੍ਰਬੰਧ ਆ। ਚਲੋ ਰੋਟੀ ਤਾਂ ਖਾਣੀ ਆ, ਆਪਾਂ ਖਾਣੀ ਆ, ਢਿੱਡ ਤੇ ਭਰਨਾ ਹੀ ਆ। ਉਹ ਮਾੜਾ ਮੋਟਾ ਜਗ੍ਹਾ ਵੀ ਚਾਹੀਦੀ ਹੈ ਰਹਿਣ ਨੂੰ, ਸੌਣ ਨੂੰ।
ਕੀ ਕਰਾਂਗੇ?
ਇਹਨਾਂ ਨੇ ਨਾਕੇ ਦਾ ਵੀ ਇੱਕੋ ਤਾਲਾ ਤਾਲਾ ਲਾਇਆ ਹੋਇਆ ਵੀ ਇੱਕ ਦਿਨ ਹਨੇਰੀ ਆਈ, ਉਹ ਵਿਚਾਰੇ ਕਿਤੇ ਕੁਰਸੀਆਂ ਵੀ ਸਾਈਡ ਤੋਂ ਲੈ ਕੇ ਆਏ ਮੰਗ ਕੇ ਵਿਚਾਰੇ ਦੁਕਾਨ ਤੋਂ। ਬਹੁਤ ਮਾੜਾ ਹਾਲ ਆ ਮਹਿਕਮੇ ਦਾ।
ਪੂਰੇ ਮਾਮਲੇ ਨੂੰ ਲੈ ਕੇ ਹਜੇ ਤੱਕ ਕਿਸੇ ਉੱਚ ਅਧਿਕਾਰੀ ਦੇ ਵੱਲੋਂ ਸਪਸ਼ਟੀਕਰਨ ਨਹੀਂ ਆਇਆ, ਪਰ ਇਹ ਮਾਮਲਾ ਪੁਲਿਸ ਵਿਭਾਗ ਦੇ ਅੰਦਰੂਨੀ ਕੰਮਕਾਜ ਅਤੇ ਡਿਊਟੀ ਦੌਰਾਨ ਮੁਲਾਜ਼ਮਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਉੱਤੇ ਸਵਾਲ ਚੁੱਕ ਰਿਹਾ ਹੈ। ਸੋਸ਼ਲ ਮੀਡੀਆ ਉੱਤੇ ਵੀਡੀਓ ਦੇ ਆਉਣ ਤੋਂ ਬਾਅਦ ਲੋਕਾਂ ਵੱਲੋਂ ਵੀ ਵੱਖ-ਵੱਖ ਪ੍ਰਤੀਕਿਰਿਆਵਾਂ ਆ ਰਹੀਆਂ ਨੇ। ਕਈ ਲੋਕਾਂ ਨੇ ਪੁਲਿਸ ਮੁਲਾਜ਼ਮ ਦੀ ਸੱਚਾਈ ਬਿਆਨ ਕਰਨ ਦੀ ਹਿੰਮਤ ਦੀ ਸਿਫਾਰਿਸ਼ ਕੀਤੀ ਹੈ, ਤਾਂ ਕਈ ਹੋਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਸ ਮਾਮਲੇ ਦੀ ਜਾਂਚ ਦੀ ਵੀ ਮੰਗ ਕੀਤੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।